ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਜੀ ਦੇ ਨਾਲ ਅੱਜ ਸ਼ਹੀਦ ਸਿੰਘਾਂ ਸੋਹਾਣਾ ਸਾਹਿਬ ਜੋ ਗੁਰਦੁਆਰਾ ਹੈ, ਉਸ ਬਾਰੇ ਮਹਾਂਪੁਰਸ਼ਾਂ ਨੇ ਕੀ ਬਚਨ ਕੀਤੇ ਸਨ ਅਤੇ ਉਸ ਅਸਥਾਨ ਦੀ ਇੱਕ ਸੱਚੀ ਘਟਨਾ ਆਪ ਜੀ ਦੇ ਨਾਲ ਸਾਂਝੀ ਕਰਨੀ ਹੈ ਕਿ ਕਿਵੇਂ ਇੱਕ ਭੈਣ ਨੇ ਉੱਥੇ ਅਰਦਾਸ ਕੀਤੀ ਤੇ ਮਹਾਂਪੁਰਸ਼ ਦੀ ਕਿਰਪਾ ਸਦਕਾ, ਗੁਰੂ ਮਹਾਰਾਜ ਦੀ ਕਿਰਪਾ ਸਦਕਾ ਉਸ ਭੈਣ ਦੀ ਅਰਦਾਸ ਪੂਰੀ ਹੋ ਗਈ। ਗੁਰਦੁਆਰਾ ਸ਼ਹੀਦ ਸਿੰਘਾਂ ਸੋਹਾਣਾ ਸਾਹਿਬ, ਇਹ ਚੰਡੀਗੜ੍ਹ ਅਤੇ ਮੋਹਾਲੀ ਦੇ ਜੋ ਉੱਥੇ ਦੀ ਸੰਗਤ ਹੈ, ਉਹਨਾਂ ਦੇ ਲਈ ਤਾਂ ਇੱਕ ਤਰ੍ਹਾਂ ਦਾ ਇਹ ਤੀਰਥ ਹੈ। ਇਹ ਮਹਾਂਪੁਰਸ਼ਾਂ ਦੇ ਬਚਨ ਸਨ, ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ। ਮਹਾਂਪੁਰਸ਼ਾਂ ਦਾ ਇੱਕ ਸੇਵਕ ਸੀਗਾ ਭਾਈ ਗੁਰਦੇਵ। ਇੱਕ ਦਿਨ ਮਹਾਂਪੁਰਸ਼ਾਂ ਨੇ ਕਿਹਾ, ਭਾਈ ਦੇਖ ਕਿੰਨੀ ਕੁ ਸੰਗਤ ਆ। ਉਹ ਕਹਿੰਦਾ ਵੀ ਮਹਾਰਾਜ, ਸੰਗਤ ਬਹੁਤ ਘੱਟ ਆ। ਫਿਰ ਮਹਾਂਪੁਰਸ਼ਾਂ ਨੇ ਇਸ ਅਸਥਾਨ ਤੇ ਬਚਨ ਕੀਤੇ ਸਨ ਕਿ ਭਾਈ ਸਮਾਂ ਆਊਗਾ, ਸੋਹਾਣਾ ਸਾਹਿਬ ਇੰਨੀ ਸੰਗਤ ਹੋਏਗੀ, ਉਸ ਸਮੇਂ ਨਾ ਜਿਹੜੇ ਸਿਰੜੀ ਸਾਈਂ ਵਾਲੇ ਜੋ ਵੀ ਮਹਾਂਪੁਰਸ਼ ਨੇ, ਉਹਨਾਂ ਨੂੰ ਸੰਗਤ ਮੰਨਦੀ ਹੈ, ਸਾਈਂ ਮਹਾਰਾਜ ਨੂੰ। ਸਿਰੜੀ ਸੰਗਤ ਬਹੁਤ ਜ਼ਿਆਦਾ ਜਾਇਆ ਕਰਦੀ ਸੀ, ਬਹੁਤ ਲੰਮੀਆਂ ਲੰਮੀਆਂ ਲਾਈਨਾਂ ਲੱਗ ਜਾਂਦੀਆਂ ਸੀ ਉੱਥੇ ਦਰਸ਼ਨ ਕਰਨ ਦੇ ਲਈ। ਤਾਂ ਫਿਰ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਬਚਨ ਕੀਤੇ ਕਿ ਇੱਕ ਦਿਨ ਇਹੋ ਜਿਹਾ ਸਮਾਂ ਆਏਗਾ, ਜਿਵੇਂ ਸਿਰੜੀ ਸਾਈਂ ਦੇ ਜਾ ਕੇ ਲਾਈਨਾਂ ਲਾਉਂਦੇ ਨਾ, ਉਹਦੇ ਨਾਲੋਂ ਕਿੰਨੇ ਗੁਣਾ ਸੰਗਤ, ਮਹਾਂਪੁਰਸ਼ ਕਹਿੰਦੇ ਸੀ, ਭਾਈ ਸੋਹਾਣਾ ਸਾਹਿਬ ਆਏਗੀ। ਇੱਥੇ ਆ ਕੇ ਲੋਕ ਸੰਸਾਰ ਤੋਂ ਟਿਕਟਾਂ ਕਰਾ ਕਰਾ ਕੇ ਸਪੈਸ਼ਲ ਅਰਦਾਸਾਂ ਕਰਨ ਦੇ ਲਈ, ਨਮਸਕਾਰ ਕਰਨ ਦੇ ਲਈ ਉਰੇ ਸੰਗਤ ਆਇਆ ਕਰੇਗੀ, ਇੱਥੇ ਇੰਨੀ ਰੌਣਕ ਹੋਏਗੀ। ਤੇ ਹੁਣ ਤੁਸੀਂ ਦੇਖ ਲਓ ਉੱਥੇ ਜਾ ਕੇ, ਉੱਥੇ ਸੰਗਤ ਇੰਨੀ ਜ਼ਿਆਦਾ ਹੁੰਦੀ ਆ, ਅਰਦਾਸਾਂ ਬੇਨਤੀਆਂ ਕਰਦੀ ਆ। ਗੁਰਬਾਣੀ ਦੇ ਵਿੱਚ ਜਿਵੇਂ ਲਿਖਿਆ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰਨਹਾਰ। ਉੱਥੇ ਸੰਤ ਬਾਬਾ ਹਨੂਮਾਨ ਸਿੰਘ ਜੀ ਮਹਾਰਾਜ, ਉਹਨਾਂ ਦੇ ਇਸ ਸਥਾਨ ਤੇ ਸੰਗਤ ਜਦੋਂ ਜਾ ਕੇ ਅਰਦਾਸਾਂ ਬੇਨਤੀਆਂ ਕਰਦੀ ਹੈ, ਸੇਵਾ ਕਰਦੀ ਹੈ, ਤਾਂ ਜੋ ਮਹਾਂਪੁਰਸ਼ਾਂ ਦੇ ਬਚਨ ਸੀ ਵੀ ਇੱਥੇ ਭਾਈ ਸੰਗਤ ਬਹੁਤ ਹੋਏਗੀ। ਇਹੋ ਵਰ ਮਹਾਂਪੁਰਸ਼ਾਂ ਨੇ ਭਾਮੀਆਂ ਸਾਹਿਬ ਨੂੰ ਵੀ ਦਿੱਤੇ ਸੀਗੇ ਵੀ ਭਾਮੀਆਂ ਸਾਹਿਬ ਵੀ ਲੰਮੀਆਂ ਲੰਮੀਆਂ ਲਾਈਨਾਂ ਲੱਗਿਆ ਕਰਨਗੀਆਂ, ਉੱਥੇ ਵੀ ਸੰਗਤ ਦਾ ਇਕੱਠ ਹੀ ਇੰਨਾ ਹੋਵੇਗਾ। ਅੱਜ ਦੇਖ ਲਓ ਸੰਗਤ ਉੱਥੇ ਜਾ ਕੇ ਕਿੰਨਾ ਲਾਹਾ ਲੈਂਦੀ ਆ। ਆਪ ਜੀ ਕਦੇ ਦਰਸ਼ਨ ਕਰਿਓ, ਕਿਉਂਕਿ ਉਸ ਅਸਥਾਨ ਤੇ ਵੀ ਮਹਾਂਪੁਰਸ਼ਾਂ ਦਾ ਵਰ ਹੈ।
ਕਿ ਭਾਈ ਉੱਥੇ ਜਾ ਕੇ ਸੇਵਾ ਕਰੋ, ਸਿਮਰਨ ਕਰੋ ਅਤੇ ਅਰਦਾਸ ਕਰੋ, ਤੁਹਾਡੇ ਜਿਹੜੇ ਜਾਇਜ਼ ਕੰਮ ਨੇ ਉਹ ਸਤਿਗੁਰ ਆਪ ਪੂਰੇ ਕਰਨਗੇ। ਇੱਕ ਹੋਰ ਘਟਨਾ ਜੋ ਬਾਬਾ ਧੰਨਾ ਜੀ ਨੇ ਮੈਨੂੰ ਦੱਸੀ, ਆਪ ਜੀ ਨਾਲ ਉਹ ਵੀ ਸਾਂਝੀ ਕਰਨੀ ਹੈ। ਬਾਬਾ ਧੰਨਾ ਜੀ ਦੱਸਦੇ ਸਨ ਕਿ ਇੱਕ ਵਾਰੀ ਜਦੋਂ ਮੈਂ ਮੱਥਾ ਟੇਕਣ ਦੇ ਲਈ ਗਿਆ ਨਾ, ਨਿਸ਼ਾਨ ਸਾਹਿਬ ਦੇ ਕੋਲ ਇੱਕ ਭੈਣ ਨਾ ਸਾਈਡ ਤੇ ਖੜੀ ਉੱਥੇ ਰੋ ਰਹੀ ਸੀ, ਹੱਥਾਂ 'ਚ ਉਹਦੇ ਚੂੜਾ ਪਾਇਆ ਹੋਇਆ। ਕਹਿੰਦੇ ਮੇਰੇ ਮਨ 'ਚ ਨਾ ਦਇਆ ਬਹੁਤ ਆ ਵੀ ਮੈਨੂੰ ਜੇ ਮੈਂ ਕਿਸੇ ਦਾ ਦੁੱਖ ਦੇਖਦਾ ਨਾ, ਮੈਨੂੰ ਰੋਣਾ ਛੇਤੀ ਆ ਜਾਂਦਾ। ਤਾਂ ਮੈਂ ਹਿੰਮਤ ਕਰਕੇ ਉਸ ਭੈਣ ਦੇ ਕੋਲ ਗਿਆ ਤੇ ਮੈਂ ਉਹਨੂੰ ਪੁੱਛਿਆ ਵੀ ਭੈਣ ਵੀ ਤੂੰ ਰੋ ਕਿਉਂ ਰਹੀ ਆ, ਵੀ ਤੈਨੂੰ ਕੋਈ ਪ੍ਰੋਬਲਮ ਆ, ਕੋਈ ਤਕਲੀਫ ਆ, ਦੱਸ, ਮੈਂ ਕੋਈ ਤੇਰੀ ਮਦਦ ਕਰ ਸਕਦਾ? ਤਾਂ ਫਿਰ ਬਾਬਾ ਧੰਨਾ ਜੀ ਕਹਿੰਦੇ ਕਿ ਉਹਨੇ ਫਿਰ ਮੈਨੂੰ ਦੱਸਿਆ ਕਿ ਬਾਬਾ ਜੀ ਮੈਂ ਗੁਰਸਿੱਖ ਪਰਿਵਾਰ ਦੇ ਵਿੱਚੋਂ, ਜਿਹੜੇ ਮੇਰੇ ਮਾਂ ਪਿਓ ਨੇ ਉਹ ਅੰਮ੍ਰਿਤਧਾਰੀ ਨੇ, ਜਿੱਥੇ ਹੁਣ ਮੇਰਾ ਵਿਆਹ ਹੋਇਆ ਉਹ ਪੰਜਾਬ ਦੇ ਵਿੱਚ ਇੱਕ ਡੇਰਾ ਗਾ, ਉਹ ਉਹਨਾਂ ਦੇ ਮਤਲਬ ਉਹਨਾਂ ਨੂੰ ਮੰਨਦੇ ਨੇ ਤੇ ਸਹਿਜਧਾਰੀਆਂ ਨੂੰ ਮੰਨਦੇ ਨੇ, ਤੇ ਅਸੀਂ ਸ਼ੁਰੂ ਤੋਂ ਹੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ। ਤੇ ਰੋਜ਼ ਮੇਰੀ ਆਦਤ ਸੀ, ਮੈਂ ਆਪਣੇ ਜਦੋਂ ਮੰਮੀ ਡੈਡੀ ਕੋਲ ਸੀ ਤਾਂ ਮੈਂ ਗੁਰੂ ਘਰ ਜਾਂਦੀ ਸੀ। ਤਾਂ ਹੁਣ ਜਿਹੜਾ ਮੇਰਾ ਸਹੁਰਾ ਪਰਿਵਾਰ ਆ ਉਹ ਮੈਨੂੰ ਗੁਰਦੁਆਰਾ ਸਾਹਿਬ ਤੋਂ ਆਉਣ ਤੋਂ ਰੋਕਦਾ। ਮੈਂ ਫਿਰ ਜਦੋਂ ਕੋਈ ਨਾ ਕੋਈ ਚੀਜ਼ ਨਾ ਬਾਜ਼ਾਰ ਦੇ ਵਿੱਚ ਲੈਣ ਆਉਣੀ ਆ, ਕਦੇ ਦੁੱਧ ਕਦੇ ਬ੍ਰੈਡ, ਫਿਰ ਮੈਂ ਬਹਾਨੇ ਨਾਲ ਭੱਜ ਕੇ ਮੱਥਾ ਟੇਕ ਦਿੰਦੀ ਹਾਂ, ਨਮਸਕਾਰ ਕਰਕੇ ਫਟਾਫਟ ਚਲੀ ਜਾਂਦੀ ਹਾਂ, ਤਾਂ ਜੋ ਮੇਰੇ ਸਹੁਰੇ ਪਰਿਵਾਰ ਨੂੰ ਨਾ ਪਤਾ ਲੱਗ ਜੇ, ਘਰ ਵਿੱਚ ਕੋਈ ਕਲੇਸ਼ ਹੋਵੇ। ਬਾਬਾ ਜੀ ਕਹਿੰਦੇ ਵੀ ਮੇਰਾ ਮਨ ਬਹੁਤ ਭਿੱਜਿਆ ਤੇ ਮੈਂ ਉਹਨੂੰ ਕਿਹਾ ਵੀ ਕੋਈ ਗੱਲ ਨਹੀਂ ਭੈਣ, ਤੂੰ ਚਿੰਤਾ ਨਾ ਕਰ, ਇੱਥੇ ਤਾਂ ਹਰ ਇੱਕ ਦੀ ਅਰਦਾਸ ਪੂਰੀ ਹੁੰਦੀ ਆ, ਮਹਾਂਪੁਰਸ਼ਾਂ ਦੇ ਬਚਨ ਨੇ, ਵੀ ਤੂੰ ਸੰਤ ਬਾਬਾ ਹਨੂਮਾਨ ਸਿੰਘ ਜੀ ਨੂੰ ਉਰੇ ਖੜ੍ਹ ਕੇ ਨਿਸ਼ਾਨ ਸਾਹਿਬ ਕੋਲ ਅਰਦਾਸ ਬੇਨਤੀ ਕਰਦੇ ਕਿ ਬਾਬਾ ਜੀ ਮੇਰੇ ਤੇ ਕਿਰਪਾ ਕਰੋ, ਮੈਨੂੰ ਖੁੱਲ੍ਹੇ ਦਰਸ਼ਨ ਦੀਦਾਰ ਬਖਸ਼ੋ ਤੇ ਮੈਂ ਇੱਥੇ ਆਪ ਜੀ ਦੇ ਖੁੱਲ੍ਹੇ ਦਰਸ਼ਨ ਦੀਦਾਰ ਕਰਾਂ ਆ ਕੇ। ਤੇ ਬਾਬਾ ਜੀ ਨੇ ਕਿਹਾ ਵੀ ਭਾਈ ਤੂੰ ਆਪਣਾ ਸੇਵਾ ਸਿਮਰਨ ਦੇ ਨਾਲ ਜੁੜ, ਘਰੇ ਆਪਣਾ ਪਾਠ ਕਰਿਆ ਕਰ, ਅਰਦਾਸ ਕਰਿਆ ਕਰ, ਮਹਾਰਾਜ ਕਿਰਪਾ ਕਰਨਗੇ। ਬਾਬਾ ਧੰਨਾ ਜੀ ਕਹਿੰਦੇ ਕਿ ਚਲੋ ਮੈਂ ਵੀ ਅਰਦਾਸ ਬੇਨਤੀ ਕੀਤੀ ਉਹਦੀ, ਉਹ ਭੈਣ ਨੇ ਵੀ ਅਰਦਾਸ ਬੇਨਤੀ ਉੱਥੇ ਨਿਸ਼ਾਨ ਸਾਹਿਬ ਦੇ ਕੋਲ ਹੀ ਖੜ੍ਹ ਕੇ ਕਰ ਦਿੱਤੀ। ਮੈਂ ਆਪਣੇ ਘਰ ਆ ਗਿਆ। ਕਹਿੰਦੇ ਵੀ ਕਈ ਮਹੀਨੇ ਲੰਘ ਗਏ, ਤਕਰੀਬਨ 5-6 ਮਹੀਨਿਆਂ ਬਾਅਦ ਮੈਂ ਫੇਰ ਉੱਥੇ ਦਰਸ਼ਨ ਕਰਨ ਲਈ ਜਾਂਦੇ ਹੀ ਰਹਿੰਦੇ ਅਸੀਂ ਸੋਹਾਣਾ ਸਾਹਿਬ। ਬਾਬਾ ਧੰਨਾ ਜੀ ਕਹਿੰਦੇ ਫੇਰ ਉਹ ਭੈਣ ਮੈਨੂੰ ਫੇਰ ਮਿਲੀ।
ਉਹ ਮੈਂ ਉਹਨੂੰ ਮਿਲਿਆ, ਉਹਨੂੰ ਮੈਂ ਪੁੱਛਿਆ ਵੀ ਭਾਈ ਕਿਵੇਂ ਆ ਭੈਣ, ਤੂੰ ਠੀਕ ਆ, ਤੇਰਾ ਪਰਿਵਾਰ ਠੀਕ ਆ? ਤਾਂ ਉਹ ਕਹਿੰਦੇ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਮੈਨੂੰ ਰਾਹ ਦਿਖਾਇਆ ਤੇ ਮੈਂ ਇੱਥੇ ਅਰਦਾਸ ਬੇਨਤੀ ਕੀਤੀ ਸੀ, ਪਾਠ ਵੀ ਕੀਤਾ ਤੇ ਅੱਜ ਦੇਖ ਲਓ ਵਾਹਿਗੁਰੂ ਨੇ ਇਹੋ ਜਿਹੀ ਕਿਰਪਾ ਕਰਤੀ, hansali_wale ਮਹਾਂਪੁਰਸ਼ਾਂ ਨੇ, ਬਾਬਾ ਹਨੂਮਾਨ ਸਿੰਘ ਜੀ ਨੇ ਅੱਜ ਇਹੋ ਜਿਹੀ ਕਿਰਪਾ ਕਰਤੀ, ਜਿਹੜਾ ਸਹੁਰਾ ਪਰਿਵਾਰ ਮੈਨੂੰ ਇੱਥੇ ਆਉਣ ਤੋਂ ਰੋਕਦਾ ਸੀ ਨਾ, ਹੁਣ ਉਹ ਆਪ ਖੁਦ ਆ ਕੇ ਇੱਥੇ ਸੇਵਾ ਕਰਦੇ ਨੇ। ਬਾਬਾ ਜੀ ਕਹਿੰਦੇ ਵੀ ਮੈਂ ਇੰਨਾ ਸ਼ੁਕਰਾਨਾ ਕੀਤਾ ਗੁਰੂ ਮਹਾਰਾਜ ਦਾ ਕਿ ਸਤਿਗੁਰੂ ਸ਼ੁਕਰ ਆ ਤੈਨੇ ਮੇਰੀ ਵੀ ਲਾਜ ਰੱਖ ਲਈ, ਉਸ ਭੈਣ ਦੀ ਤਾਂ ਰੱਖੀ ਉਹ ਆ। ਤੇ ਬਾਬਾ ਜੀ ਕਹਿੰਦੇ ਫਿਰ ਉਹ ਪਰਿਵਾਰ ਹੀ ਸਾਰਾ ਉੱਥੇ ਆਉਣ ਲੱਗ ਗਿਆ। ਇਹ ਉੱਥੇ ਸ਼ਹੀਦ ਸਿੰਘਾਂ ਦੀ ਤਾਕਤ ਆ, ਅੱਜ ਵੀ ਹਾਜ਼ਰ ਨਾਜ਼ਰ ਹੋ ਕੇ ਉਹ ਅਰਦਾਸ ਬੇਨਤੀ ਸੁਣਦੇ ਨੇ। ਕਿਤੇ ਸਾਨੂੰ ਅਰਦਾਸ ਬੇਨਤੀ ਕਰਨੀ ਆ ਜਾਵੇ, ਕਿਤੇ ਸਾਨੂੰ ਮੰਗਣਾ ਆ ਜਾਵੇ, ਮੰਗਣਾ ਕੀ ਆ, ਕਦੋਂ ਮੰਗਣਾ, ਕਿਹੜੀ ਚੀਜ਼ ਮੰਗਣੀ ਆ, ਸਾਡੇ ਲਈ ਚੰਗਾ ਕੀ ਆ, ਤਾਂ ਸਤਿਗੁਰੂ ਤਾਂ ਹਾਜ਼ਰ ਨਾਜ਼ਰ ਹੀ ਨੇ ਤੇ ਮਹਾਂਪੁਰਸ਼ ਇੰਨੀ ਕਿਰਪਾ ਕਰਦੇ ਨੇ ਸੰਗਤ ਤੇ, ਆਪ ਹੀ ਵਰਤ ਕੇ ਵਿੱਚ ਕਿਸੇ ਨਾ ਕਿਸੇ ਦੀ ਸੇਵਾ ਲਾ ਦਿੰਦੇ ਨੇ, ਮੇਲ ਮਿਲਾਪ ਕਰਾ ਦਿੰਦੇ ਨੇ ਤੇ ਉਹਨੂੰ ਗੁਰੂ ਮਹਾਰਾਜ ਤੱਕ ਜਾਣ ਦਾ ਰਸਤਾ ਮਿਲ ਜਾਂਦਾ। ਸੋ ਜਿਹੜੀ ਵੀ ਸੰਗਤ ਆ ਚੰਡੀਗੜ੍ਹ, ਮੋਹਾਲੀ, ਸੋਹਾਣਾ ਸਾਹਿਬ ਦੇ ਨੇੜੇ ਰਹਿੰਦੀ ਆ, ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਪ ਜੀ ਸੰਗਤ ਜੀ ਕੋਸ਼ਿਸ਼ ਕਰਿਆ ਕਰੋ ਸਮਾਂ ਕੱਢ ਕੇ ਨਾ, ਚਾਹੇ 5 ਮਿੰਟ ਚਾਹੇ 10 ਮਿੰਟ ਆਪ ਜੀ ਕੋਲ ਹੋਣ, ਉੱਥੇ ਜਾ ਕੇ ਕੀਰਤਨ ਚੱਲਦਾ, ਕੀਰਤਨ ਸੁਣ ਲਿਆ ਕਰੋ, ਬੈਠ ਕੇ ਪਾਠ ਕਰ ਲਿਆ ਕਰੋ। ਸੇਵਾ ਮਿਲਦੀ ਆ ਭਾਈ 10-15 ਮਿੰਟ ਸੇਵਾ ਕਰਕੇ ਨਾ ਉੱਥੇ ਅਰਦਾਸ ਬੇਨਤੀ ਕਰਿਆ ਕਰੋ, ਕਿਉਂਕਿ ਮਹਾਂਪੁਰਸ਼ਾਂ ਦੇ ਬਚਨ ਨੇ ਇਸ ਸਥਾਨ ਨੂੰ। ਸੋ ਆਪ ਜੀ ਉੱਥੇ ਜ਼ਰੂਰ ਹਾਜ਼ਰੀ ਭਰਿਆ ਕਰੋ, ਕਿਉਂਕਿ ਆਪਾਂ ਨੂੰ ਕਲਯੁਗ ਦਾ ਇੰਨਾ ਸਮਾਂ ਭਿਆਨਕ ਚੱਲ ਰਿਹਾ। ਪੂਰਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਆਪ ਜੀ ਉਹਨਾਂ ਦੇ ਲੜ ਲੱਗਣਾ ਹੈ। ਜੋ ਵੀ ਇਹ ਆਪ ਜੀ ਨਾਲ ਘਟਨਾਵਾਂ ਜਾਂ ਗੱਲਾਂ ਜਾਂ ਬਚਨ ਮਹਾਂਪੁਰਸ਼ਾਂ ਦੇ ਸਾਂਝੇ ਕਰਦੇ ਆ ਨਾ, ਇਹ ਸਿਰਫ ਸਾਂਝੇ ਕਰਨ ਦਾ ਮਕਸਦ ਇੱਕੋ ਹੀ ਹੈ ਵੀ ਆਪਾਂ ਮੂਲ ਰੂਪ ਦੇ ਵਿੱਚ ਸਾਚਾ ਨਾਮ ਮੇਰਾ ਆਧਾਰੂ, ਗੁਰਬਾਣੀ ਦੇ ਨਾਲ ਜੁੜਨਾ, ਉਹਨਾਂ ਦੀਆਂ ਗੱਲਾਂ ਕਰਕੇ, ਕਿਉਂਕਿ ਮਹਾਂਪੁਰਸ਼ਾਂ ਦੇ ਬਚਨ ਨੇ ਜੋ, ਉਹ ਕਿਹੜੀ ਗੱਲ ਆ ਜਿਹੜੀ ਮਹਾਂਪੁਰਸ਼ਾਂ ਨੇ ਨਹੀਂ ਸਮਝਾਈ, ਉਹ ਕਿਹੜੀ ਗੱਲ ਆ ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ ਲਿਖੀ ਵੀ ਸਾਨੂੰ ਸੇਧ ਨਾ ਮਿਲ ਸਕੇ। ਹਰ ਇੱਕ ਗੱਲ ਦਾ ਹੱਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੋਇਆ। ਕਿਤੇ ਸਾਨੂੰ ਸਮਝ ਆ ਜਾਵੇ, ਸਾਨੂੰ ਪੜ੍ਹਨਾ ਆ ਜਾਵੇ ਤੇ ਸਾਡੀ ਅਮਲ ਬਿਰਤੀ ਹੋ ਜਾਵੇ, ਤਾਂ ਜ਼ਿੰਦਗੀ ਜਿਉਣੀ ਬੜੀ ਸੌਖੀ ਹੋ ਜਾਵੇਗੀ। ਸੰਗਤ ਜੀ ਆਪ ਜੀ ਕੋਸ਼ਿਸ਼ ਕਰਿਆ ਕਰੋ ਸੋਹਾਣਾ ਸਾਹਿਬ ਵੱਧ ਤੋਂ ਵੱਧ ਹਾਜ਼ਰੀ ਭਰਿਆ ਕਰੋ, ਜਿਹੜੇ ਮਾਈ ਭਾਈ ਨੇੜੇ ਰਹਿੰਦੇ ਹੋ। ਬਾਕੀ ਸਾਰੇ ਅਸਥਾਨ ਨੇ ਆਪਣੇ ਗੁਰੂ ਮਹਾਰਾਜ ਦੇ, ਸ਼ਹੀਦ ਸਿੰਘਾਂ ਦੇ, ਭਗਤਾਂ ਦੇ, ਉੱਥੇ ਵੀ ਭਾਈ ਜਦੋਂ ਸਮਾਂ ਮਿਲਦਾ ਆਪ ਜੀ ਯਾਤਰਾ ਦੇ ਰੂਪ 'ਚ ਜਾ ਕੇ ਅਰਦਾਸਾਂ ਬੇਨਤੀਆਂ ਕਰਿਆ ਕਰੋ, ਸ਼ੁਕਰਾਨਾ ਕਰਿਆ ਕਰੋ। ਸਤਿਗੁਰੂ ਨੇ ਇੰਨੀ ਸੋਹਣੀ ਦੇਹ ਦਿੱਤੀ ਆ, ਤੰਦਰੁਸਤੀ ਦਿੱਤੀ ਆ, ਬਥੇਰਾ ਦਿੱਤਾ, ਕਈਆਂ ਨੂੰ ਮੁੱਕਦਾ ਹੀ ਨਹੀਂ। ਤੇ ਭਾਈ ਜਿਨ੍ਹਾਂ ਕੋਲ ਨਹੀਂ ਹੈਗਾ ਉਹ ਮੰਗ ਲਿਆ ਕਰੋ, ਜਿਨ੍ਹਾਂ ਕੋਲ ਹੈਗਾ ਉਹ ਸ਼ੁਕਰਾਨਾ ਕਰ ਦਿਆ ਕਰੋ। ਇਹੋ ਚੀਜ਼ ਆਪਾਂ ਜ਼ਿੰਦਗੀ ਦੇ ਵਿੱਚ ਸਿੱਖਣੀ ਆ, ਸਬਰ ਤੇ ਸੰਤੋਖ। ਸਤਿਗੁਰੂ ਸਭਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ। ਸੰਗਤ ਜੀ, ਭੁੱਲਾਂ ਚੁੱਕਾਂ ਦਾਸ ਦੀਆਂ ਨੇ ਤੇ ਵਡਿਆਈ ਸਤਿਗੁਰੂ ਦੀ ਆ, ਅਸੀਸਾਂ ਦੇਣੀਆਂ ਜੀ, ਗਲਤੀਆਂ ਮਾਫ ਕਰ ਦੇਣੀਆਂ। ਵਾਹਿਗੁਰੂ ਸਭ ਦਾ ਭਲਾ ਕਰੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।